ਲਓ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਾਉਂਦੇ ਸੀ ਜੀਰੇ ਨੂੰ ਪਾਣੀ। ਇਹ ਹੈ ਜੀ ਜੀਰੀ ਸੁਪਰੀਮ ਇੱਕ ਸੌ ਦਸ। ਇਹ ਹੋ ਗਈ ਜੀ ਗਿਆਰਾਂ ਦਿਨਾਂ ਦੀ। ਇਹ ਗਿਆਰਾਂ ਦਿਨਾਂ ਦੀ ਹੋ ਚੱਲੀ ਹੈ ਜੀ। ਤੇ ਇੱਧਰ ਹੈਗੀ ਜੀ ਪੀਲੀ ਪੂਛਾ ਡੋਗਰ। ਇਹ ਹੋ ਗਈ ਇੱਕੀ ਦਿਨਾਂ ਦੀ, ਇੱਕੀ ਦਿਨ ਦੀ ਹੋ ਚੱਲੀ ਹੈ ਜੀ। ਇਹ ਡੋਗਰ ਪੂਛਾ ਜੀ, ਪੀਲੀ ਪੂਛਾ ਚੈੱਕ ਕਰ ਸਕਦੇ ਹੋ ਤੁਸੀਂ। ਇੱਧਰ ਹੈਗੀ ਹੈ ਸੁਪਰੀਮ, ਇੱਧਰ ਹੈਗੀ ਹੈ ਜੀ ਡੋਗਰ। ਇਹ ਹੋ ਚੱਲੀ ਇੱਕੀ ਦਿਨਾਂ ਦੀ। ਸੁਪਰੀਮ ਇੱਕ ਸੌ ਦਸ ਹੈਗੀ ਹੈ ਜੀ ਗਿਆਰਾਂ ਦਿਨਾਂ ਦੀ। ਇਹ ਗਿਆਰਾਂ ਦਿਨਾਂ ਦੀ ਹੈ ਜੀ। ਇੱਕ ਇੱਧਰ ਹੋਰ ਬੀਜੀ ਹੈ ਜੀ, ਛੋਟੀ ਹੈ, ਇਹ ਕੱਲ੍ਹ ਹੀ ਬੀਜੀ ਹੈ ਜੀ, ਇੱਕ ਦਿਨ ਦੀ ਹੋਈ ਹੈ ਹਜੇ। ਪਾਣੀ ਲਾਉਣੇ ਹੈ ਜੀ। ਸੁਪਰੀਮ ਇੱਕ ਸੌ ਦਸ ਗਿਆਰਾਂ ਦਿਨਾਂ ਦੀ, ਡੋਗਰ ਹੈਗੀ ਹੈ ਜੀ ਇੱਕੀ ਦਿਨਾਂ ਦੀ। ਧੰਨਵਾਦ ਜੀ।